ਸੋ ਇਹ ਜਿਹੜੀਆਂ ਰੀਲਾਂ ਪੈਂਦੀਆਂ ਜਾਂ ਜੋ ਵੀ ਹੁੰਦਾ ਨਾ, ਇਹਦੇ ਤੇ ਮੇਰੇ ਖਿਆਲ ਨਾਲ ਸਰਕਾਰ ਨੂੰ ਬੈਨ ਲਾਉਣਾ ਚਾਹੀਦਾ। ਸੋ ਇਸ ਕਰਕੇ ਅੱਜ ਕੱਲ੍ਹ ਕੋਈ ਵੀ ਜਿਹੜਾ ਹੁੰਦਾ ਨਾ ਇਨਸਾਨ ਜਾਂ ਲੇਡੀਜ਼ ਹੈ ਜਾਂ ਕੋਈ ਇਨਸਾਨ ਹੈ, ਉਹ ਸਿੰਘ ਕੌਰ ਆਪਣੇ ਪਿੱਛੇ ਲਾ ਲੈਂਦਾ ਤੇ ਉਹਦੇ ਨਾਲ ਕੀ ਹੁੰਦਾ ਕਿ ਕਿਤੇ ਨਾ ਕਿਤੇ ਜਿਹੜੀ ਇਮੇਜ ਉਹ ਸਾਡੇ ਪੰਜਾਬੀਆਂ ਦੀ ਹੀ ਖਰਾਬ। ਇਹ ਚੀਜ਼ ਦਾ ਮੈਂ- ਸਾਨੂੰ ਵੀ ਦੁੱਖ ਹੁੰਦਾ ਕਿ ਕੁਛ ਸੰਪਰਦਾਵਾਂ ਅੱਗੇ ਆਈਆਂ, ਕੁਛ ਅਜੇ ਤੱਕ ਜਿਨ੍ਹਾਂ ਨੇ ਨਹੀਂ ਕੋਈ ਸਟੇਟਮੈਂਟ ਦਿੱਤੀ। ਮੇਰੇ ਖਿਆਲ ਨਾਲ ਜਦੋਂ ਗੱਲ ਬਾਣੇ ਤੇ ਆ ਜਾਵੇ, ਜਦੋਂ ਗੱਲ ਬਾਣੇ ਤੇ ਆ ਜਾਵੇ ਤੇ ਉਦੋਂ ਸਾਰੀਆਂ ਸੰਪਰਦਾਵਾਂ ਨੂੰ ਇੱਕ ਹੋਣਾ ਚਾਹੀਦਾ, ਇੱਕ ਹੋ ਕੇ ਉਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ। ਹੁਣ ਦੇਖੋ, ਇੱਕ ਗੁਰਦੁਆਰਾ 'ਚ ਗ੍ਰੰਥੀ ਹੁੰਦਾ ਏ, ਉਹਦੀ ਤਨਖਾਹ ਕਿੰਨੀ ਹੁੰਦੀ? ਪੰਜ ਹਜ਼ਾਰ ਰੁਪਈਆ, ਹੱਦ ਦਸ ਹਜ਼ਾਰ ਰੁਪਈਆ। ਉਹ ਅਗਰ ਗ੍ਰੰਥੀ ਸਿੰਘ ਸ਼ਾਮ ਨੂੰ ਦੁੱਧ ਇਕੱਠਾ ਕਰਕੇ ਜੇ ਕਿਤੇ ਕਿਲੋ ਘਿਓ ਬਣਾ ਕੇ ਵੇਚ ਲਵੇ ਤਾਂ ਇੱਕ ਬੜਾ ਵੱਡਾ ਇਸ਼ੂ ਬਣ ਜਾਂਦਾ ਕਿ ਬਾਬਾ ਜੀ ਨੇ ਇੰਨਾ ਘਿਓ ਵੇਚ ਦਿੱਤਾ। ਬਿਲ ਆ ਇੱਕ ਨਹੀਂ, ਬਹੁਤ ਸਾਰੇ ਗ੍ਰੰਥੀ ਸਿੰਘ ਆਪਣੀ ਗੁਰਦੁਆਰੇ ਤੋਂ ਹੱਥ ਜੋੜ ਕੇ ਛੁੱਟੀ ਲੈ ਕੇ ਆਪਣਾ ਕਾਰੋਬਾਰ ਹੋਰ ਕਰਨ ਲੱਗ ਪਏ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਤੁਸੀਂ ਦੇਖ ਰਹੇ ਹੋ Rozana Speed News ਚੈਨਲ। ਗੱਲ ਕਰਦੇ ਹਾਂ ਅੱਜ ਮੁੱਦੇ ਦੀ। ਮੁੱਦਾ ਕੀ ਹੈ, ਇਹ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਤੇ ਸਾਡੇ ਨਾਲ ਮੌਜੂਦ ਨੇ ਹਰਪਾਲ ਸਿੰਘ ਜੀ, ਸਮਾਜ ਸੇਵੀ, ਜਿਨ੍ਹਾਂ ਨੇ ਸਮੇਂ-ਸਮੇਂ ਸਿਰ ਬਹੁਤ ਜ਼ਿਆਦਾ ਜਨਤਾ ਦਾ ਸਾਥ ਦਿੱਤਾ ਕਰੋਨਾ ਕਾਲ ਵੇਲੇ ਜਾਂ ਉਸ ਤੋਂ ਅਲੱਗਾ ਕਿਸੇ ਨੂੰ ਕਿਸੇ ਦੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੁੰਦੀ ਜਾਂ ਗਰੀਬ ਕਿਸੇ ਲੜਕੀ ਦੀ ਸ਼ਾਦੀ ਹੁੰਦੀ ਹੈ, ਉਹ ਵੀ ਇਹ ਆਪਣੀ ਜਿਹੜੀ ਕਮ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਜੋ ਦਸਵੰਧ ਕੱਢਦੇ ਨੇ, ਉਹ ਹੀ ਕਰਵਾਉਂਦੇ ਨੇ। ਤੇ ਅੱਜ ਤੁਹਾਡੇ ਰੂਬਰੂ ਕਰਵਾਉਣ ਜਾ ਰਹੇ ਹਾਂ ਹਰਪਾਲ ਸਿੰਘ ਜੀ ਤਖਤੂ ਚੱਕ, ਸਮਾਜ ਸੇਵੀ ਨੂੰ। ਸਤਿ ਸ਼੍ਰੀ ਅਕਾਲ ਜੀ ਹਰਪਾਲ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ।
ਹਰਪਾਲ ਸਿੰਘ ਜੀ, ਜਿਸ ਤਰ੍ਹਾਂ ਕਿ ਇਸ ਸਮੇਂ ਇੱਕ ਮੁੱਦਾ ਬੜਾ ਹੀ ਭਖਿਆ ਪਿਆ ਸੋਸ਼ਲ ਮੀਡੀਆ ਨੂੰ ਲੈ ਕੇ, ਕਿ ਸੋਸ਼ਲ ਮੀਡੀਆ ਤੇ ਅਨੇਕਾਂ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ, ਜਿਹਦੇ ਨਾਲ ਸਾਡੀ ਅਹ, ਪਰਿਵਾਰਕ ਜੀਆਂ ਤੇ ਬਹੁਤ ਜ਼ਿਆਦਾ ਗਲਤ ਅਸਰ ਹੁੰਦਾ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ ਸਹੋਤਾ ਸਾਹਿਬ, ਜਿਹੜੀਆਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਜੋ ਵੀ ਵੀਡੀਓਜ਼ ਆ ਰਹੀਆਂ ਨਾ, ਅਸੀਂ ਪਰਿਵਾਰ ਵਾਲੇ ਹਾਂ ਤੇ ਮੈਨੂੰ ਅੱਜ ਵੀ ਕੁਛ ਗੱਲਾਂ ਚੇਤੇ ਨੇ ਮੇਰੇ ਮਾਂ ਪਿਓ ਦੀਆਂ। ਸਾਡੀ ਮਾਂ ਅਖਾਣ ਪਾਉਂਦੀ ਹੁੰਦੀ ਸੀ, ਜਿਸ ਤਰ੍ਹਾਂ ਦਾ ਦੇਸ਼ ਉਸ ਤਰ੍ਹਾਂ ਦਾ ਭੇਸ।
ਕਿ ਜਿੱਦਾਂ ਦਾ ਅਸੀਂ ਵੇਖਾਂਗੇ ਜਾਂ ਜਿੱਥੇ ਮਾਹੌਲ 'ਚ ਰਵਾਂਗੇ, ਉੱਦਾਂ ਦੇ ਅਸੀਂ ਹੋ ਜਾਵਾਂਗੇ। ਅੱਜ ਤੋਂ ਕੁਛ ਚਿਰ ਪਹਿਲਾਂ ਜਦੋਂ ਚੀਜ਼ਾਂ ਨਹੀਂ ਸੀ, ਲੋਕ ਬੜੇ ਸੌਖੇ ਸੀ। ਅੱਜ ਕੁਛ ਚਿਰ ਪਹਿਲਾਂ ਟੀ ਵੀ ਬੰਦ ਹੋਏ, ਇਸੇ ਗੱਲੋਂ ਬੰਦ ਹੋਏ ਕਿ ਉੱਥੇ ਪਤਾ ਨਹੀਂ ਕਿਹੜੇ ਵੇਲੇ ਕਿਹੜੀ ਐਡ ਆ ਜਾਣੀ ਪਰਿਵਾਰ 'ਚ ਵੇਖਦੇ ਵੇਖਦਿਆਂ। ਹੁਣ ਉਹੀ ਹਾਲਾਤ ਅੱਜ ਮੋਬਾਈਲ ਦੇ ਬਣ ਗਏ ਆ ਕਿ ਮੋਬਾਈਲ ਅਸੀਂ ਆਪਣੇ ਪਰਿਵਾਰ 'ਚ ਬਹਿ ਕੇ ਨਹੀਂ ਖੋਲ੍ਹ ਸਕਦੇ। ਸੋ ਇਹ ਜਿਹੜੀਆਂ ਰੀਲਾਂ ਪੈਂਦੀਆਂ ਜਾਂ ਜੋ ਵੀ ਹੁੰਦਾ ਨਾ, ਇਹਦੇ 'ਤੇ ਮੇਰੇ ਖਿਆਲ ਨਾਲ ਸਰਕਾਰ ਨੂੰ ਬੈਨ ਲਾਉਣਾ ਚਾਹੀਦਾ। ਇਹੋ ਜਿਹੇ ਪੇਜ ਜਿਹੜੇ ਨਹੀਂ ਬਣਨੇ ਚਾਹੀਦੇ। ਕੋਈ ਚੰਗੀ ਜੇ ਸਿਹਤ ਕਿਸੇ ਨੂੰ ਦਿੰਦਾ ਤਾਂ ਉਹ ਚੱਲਣਾ ਚਾਹੀਦਾ। ਔਰ ਸਭ ਤੋਂ ਵੱਡੀ ਜੇ ਗੱਲ ਕੀਤੀ ਜਾਵੇ ਪੰਜਾਬ ਦੀ, ਸਿੰਘ ਤੇ ਕੌਰ, ਇਹ ਨਾਮ ਸਾਨੂੰ ਦਸਵੇਂ ਪਾਤਸ਼ਾਹ ਨੇ ਦਿੱਤੇ ਨੇ। ਇਹਦੇ ਪਿੱਛੇ ਬਹੁਤ ਵੱਡਾ ਮਤਲਬ, ਕੌਰ ਦਾ ਵੀ ਮਤਲਬ ਬਹੁਤ ਵੱਡਾ। ਕੌਰ ਇੱਕ ਪੰਛੀ ਹੋਇਆ ਏ, ਬਹੁਤ ਦਲੇਰ ਪੰਛੀ ਹੈ, ਜਿਸ ਤੋਂ ਸਾਨੂੰ ਇਹ ਨਾਮ ਮਿਲਿਆ। ਤੋ ਸਿੰਘ ਨਾਮ ਤੇ ਮੈਨੂੰ ਦੱਸਣ ਦੀ ਲੋੜ ਨਹੀਂ ਆ। ਸੋ ਇਸ ਕਰਕੇ ਅੱਜ ਕੱਲ੍ਹ ਕੋਈ ਵੀ ਜਿਹੜਾ ਹੁੰਦਾ ਨਾ ਇਨਸਾਨ ਜਾਂ ਲੇਡੀਜ਼ ਹੈ ਜਾਂ ਕੋਈ ਇਨਸਾਨ ਹੈ, ਉਹ ਸਿੰਘ ਕੌਰ ਆਪਣੇ ਪਿੱਛੇ ਲਾ ਲੈਂਦਾ ਤੇ ਉਹਦੇ ਨਾਲ ਕੀ ਹੁੰਦਾ ਕਿ ਕਿਤੇ ਨਾ ਕਿਤੇ ਜਿਹੜੀ ਇਮੇਜ ਉਹ ਸਾਡੇ ਪੰਜਾਬੀਆਂ ਦੀ ਹੀ ਖਰਾਬ ਹੁੰਦੀ।
ਪਰ ਤੁਸੀਂ ਵੇਖਿਆ ਕਿ ਕਦੇ ਵੀ ਕਿਸੇ ਤਰ੍ਹਾਂ ਦੀ ਜੇਕਰ ਗੱਲ ਆਉਂਦੀ ਹੈ ਤੇ ਉੱਥੇ ਸਾਡੇ ਪੰਜਾਬ ਨੂੰ ਪਹਿਲੋਂ ਟਾਰਗੇਟ ਕੀਤਾ ਜਾਂਦਾ, ਤੇ ਇਸ ਵਕਤ ਵੀ ਸਾਡੇ ਪੰਜਾਬ ਨੂੰ ਹੀ ਟਾਰਗੇਟ ਕੀਤਾ ਗਿਆ। ਕੰਚਨ ਕੁਮਾਰੀ ਜਿਹੜੀ ਕਿ ਇਸ ਵਕਤ ਜਿਹਦਾ ਕਤਲ ਹੋ ਚੁੱਕਾ, ਉਹਦਾ ਨਾਮ ਹੀ ਪਹਿਲੋਂ ਕੰਚਨ ਕੁਮਾਰੀ ਸੀਗਾ, ਉਹਨੇ ਕੌਰ ਲਾ ਕੇ ਤੇ ਸਾਡੀ ਜਿਹੜੇ ਪੰਜਾਬੀਆਂ ਨੂੰ, ਸਾਡੇ ਜਿਹੜੇ ਪੰਜਾਬ ਨੂੰ ਢਾਹ ਲਾਈ।
ਇੱਕ ਨਾ ਮੈਨੂੰ ਲਾਈਨਾਂ ਪੂਰੀਆਂ ਯਾਦ ਨਹੀਂ, ਇੱਕ ਸਫਰੀ ਲਿਖਿਆ ਸੀ ਕੁਛ ਲਾਈਨਾਂ ਕਿ ਦੁਨੀਆ ਵਿੱਚ ਬੰਦਾ ਲੱਖ ਹਜ਼ਾਰ ਜਾਂਦਾ ਹੋਵੇ ਨਾ, ਤੇ ਉਹਦੇ ਵਿੱਚ ਦੂਰੋਂ ਪਤਾ ਲੱਗਦਾ ਕਿ ਉਹ ਸਰਦਾਰ ਜਾਂਦਾ, ਇੱਕ ਪੱਗ ਵਾਲਾ ਹੋਵੇ। ਸੋ ਇਹੀ ਹੈ ਕਿ ਸਾਡੀ ਪਹਿਚਾਣ ਜਿਹੜੀ ਹੈ ਨਾ, ਸਾਡੀ ਟਰਬਨ, ਸਾਡੀ ਦਸਤਾਰ ਪਹਿਚਾਣ ਆ, ਤੇ ਸਾਡਾ ਪਹਿਰਾਵਾ ਸਾਡੀ ਪਹਿਚਾਣ ਆ, ਸਾਡੇ ਖੂਨ ਦੀ ਦਲੇਰੀ ਸਾਡੀ ਪਹਿਚਾਣ ਆ। ਸੋ ਸਾਰੀ ਦੁਨੀਆ, ਮੈਂ ਇਕੱਲੇ ਹਿੰਦੁਸਤਾਨ ਦੀ ਗੱਲ ਨਹੀਂ ਕਰ ਰਿਹਾ, ਪੂਰੀ ਦੁਨੀਆ ਸਾਡੇ ਤੇ ਪ੍ਰਾਊਡ ਫੀਲ ਕਰਦੀ ਆ। ਸੋ ਤੁਹਾਨੂੰ ਪਤਾ ਜਿਹੜੀ ਕੌਮ ਤੇ ਪ੍ਰਾਊਡ ਫੀਲ ਕੋਈ ਕਰਦਾ ਹੋਵੇ ਨਾ, ਤੇ ਆਟੋਮੈਟਿਕ ਲੋਕ ਉਹਦੇ ਨਾਮ ਨਾਲ ਆਪਣਾ ਨਾਮ ਜੋੜਦੇ ਨੇ। ਸੋ ਇਹ ਗਲਤ ਆ। ਅਗਰ ਜੋੜਨਾ ਤੇ ਫਿਰ ਉਹੋ ਜਿਹੇ ਬਣੋ, ਉਹੋ ਜਿਹੇ ਕੰਮ ਕਰੋ ਜਿੱਦਾਂ ਸਰਦਾਰ ਜਿੰਨੇ ਵੀ ਨੇ, ਜੋ ਸਾਡੇ ਪੰਜਾਬੀ ਨੇ, ਹੁਣ ਆਪਣੇ ਦਸਵੰਧ ਕੱਢਦੇ ਨੇ, ਕੱਢ ਕੇ ਹਰ ਮਹੀਨੇ ਲੰਗਰ ਲਾਉਂਦੇ ਨੇ, ਹੋਰ ਗਰੀਬਾਂ ਦਾ ਕਿਸੇ ਦਾ ਢਿੱਡ ਭਰਦੇ ਨੇ, ਕੋਈ ਚੰਗੇ ਕਾਰੋਬਾਰ ਕਰਦੇ ਨੇ, ਚੰਗੇ ਕਾਰਜ ਕਰਦੇ ਨੇ। ਜੇ ਕੋਈ ਸਿਹਤ ਲੈਣੀ ਆ ਤੇ ਫਿਰ ਇਹੋ ਜਿਹੇ ਕੰਮ ਕਰਨ, ਨਾ ਕਿ ਕੋਈ ਸਿੰਘ ਜਾਂ ਕੌਰ ਲਾ ਕੇ ਲੱਚਰਤਾ ਫੈਲਾਉਣ ਵਾਲਾ ਕੰਮ ਨਹੀਂ ਕਰਨਾ ਚਾਹੀਦਾ ਮੇਰੇ ਖਿਆਲ।
ਹਰਪਾਲ ਸਿੰਘ ਜੀ, ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹਨੇ ਕਿ ਇਸ ਘਟਨਾ ਨੂੰ ਅੰਜਾਮ ਦਿੱਤਾ ਆ, ਤੇ ਉਹ ਇੱਕ ਗੱਲ ਹੋ ਗਈ, ਇਸ ਚੀਜ਼ ਨੂੰ ਲੈ ਕੇ ਕਈ ਤਰ੍ਹਾਂ ਦੇ ਬਿਆਨਬਾਜ਼ੀ ਹੋ ਰਹੀ, ਉਹਦੇ 'ਚ ਸਾਡੀਆਂ ਕਈ ਸਿੱਖ ਸੰਸਥਾਵਾਂ ਹੀ ਸਾਡੇ ਜਿਸ ਤਰ੍ਹਾਂ ਕਿ ਸਿੰਘਾਂ ਦੇ ਖਿਲਾਫ ਇੱਕ ਸਿੰਘ ਦੂਜੇ ਦੇ ਸਿੰਘ ਦੇ ਖਿਲਾਫ, ਦੂਜਾ ਸਿੰਘ ਤੀਜੇ ਸਿੰਘ ਦੇ ਖਿਲਾਫ ਬੋਲੀ ਜਾਣ ਡਿਆ, ਨਿਹੰਗ ਸਿੰਘ ਆਪਸ ਵਿੱਚ ਹੀ ਇਹ ਚੱਲ ਕਰ ਰਹੇ, ਕਸ਼ਮਕਸ਼ ਕਰ ਰਹੇ। ਤੁਹਾਨੂੰ ਲੱਗਦਾ ਨਹੀਂ ਕਿਤੇ ਉਹ ਸਾਡੇ ਆਉਣ ਵਾਲੀ ਪੀੜ੍ਹੀ ਤੇ ਜਾਂ ਸਾਡੀ ਹੋਣ ਵਾਲੀ ਪੀੜ੍ਹੀ ਤੇ ਗਲਤ ਅਸਰ ਕਰ ਰਹੇ?
ਦੇਖੋ, ਇੱਕ ਗੱਲ ਮੈਂ ਇੱਥੇ ਸਪਸ਼ਟ ਕਰ ਦਿੰਦਾ, ਚਲੋ ਮੈਂ ਨਿਹੰਗ ਸਿੰਘਾਂ ਦੇ ਬਰਾਬਰ ਤੇ ਕੀ ਉਹਨਾਂ ਦੇ ਪਾਸ ਕੋਈ ਨਹੀਂ ਹੈਗਾ, ਕਿਉਂਕਿ ਨਿਹੰਗ ਸਿੰਘ ਜੋ ਨੇ ਲਾਡਲੀਆਂ ਫੌਜਾਂ ਹੁੰਦੀਆਂ ਨੇ। ਪਰ ਲਾਡਲੀਆਂ ਫੌਜਾਂ 'ਚ ਜਦੋਂ ਜਿਹਨੇ ਬਾਣਾ ਪਹਿਨ ਲਿਆ ਨਾ, ਮੇਰੇ ਖਿਆਲ ਨਾਲ ਉਹਦਾ ਕੋਈ ਧੜਾ ਨਹੀਂ ਹੁੰਦਾ ਕਿ ਜਾਂ ਇਹ ਸਾਡੀ ਸੰਪਰਦਾ ਨਹੀਂ ਹੈ ਜਾਂ ਸਾਡੀ ਸੰਪ ਇਹ ਲਫ਼ਜ਼ ਨਹੀਂ ਹੁੰਦਾ। ਤੇ ਕੋਈ ਵੀ ਨਿਹੰਗ ਸਿੰਘ ਦਾ ਮਤਲਬ ਨਿਹੰਗ ਸਿੰਘ ਹੋਣਾ ਚਾਹੀਦਾ। ਇਹ ਚੀਜ਼ ਦਾ ਮੈਂ- ਸਾਨੂੰ ਵੀ ਦੁੱਖ ਹੁੰਦਾ ਕਿ ਕੁਛ ਸੰਪਰਦਾਵਾਂ ਅੱਗੇ ਆਈਆਂ, ਕੁਛ ਅਜੇ ਤੱਕ ਜਿਨ੍ਹਾਂ ਨੇ ਨਹੀਂ ਕੋਈ ਸਟੇਟਮੈਂਟ ਦਿੱਤੀ। ਮੇਰੇ ਖਿਆਲ ਨਾਲ ਜਦੋਂ ਗੱਲ ਬਾਣੇ ਤੇ ਆ ਜਾਵੇ, ਜਦੋਂ ਗੱਲ ਬਾਣੇ ਤੇ ਆ ਜਾਵੇ ਤੇ ਉਦੋਂ ਸਾਰੀਆਂ ਸੰਪਰਦਾਵਾਂ ਨੂੰ ਇੱਕ ਹੋਣਾ ਚਾਹੀਦਾ, ਇੱਕ ਹੋ ਕੇ ਉਹਦਾ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ।
ਜਿਹੜਾ ਸੋਸ਼ਲ ਮੀਡੀਆ ਤੇ ਨਿਤ ਨਵੇਂ ਜਾਂ ਰਾਜਾ ਰਾਜ ਸਿੰਘ ਜਾਂ ਇੱਕ ਆਪਣੇ ਦੂਸਰੇ ਹੈਗੇ ਸਿੰਘ ਸਾਹਿਬ ਆ, ਉਹ ਆਪਸ ਵਿੱਚ ਹੀ ਆਪਣੇ ਖਿੱਚਾਤਾਣੀ ਦੇ ਵਿੱਚ ਲੱਗੇ ਨੇ ਕਿ ਤੂੰ ਮੈਨੂੰ ਮਾੜਾ ਬੋਲਿਆ, ਉਹ ਕਹਿੰਦਾ ਤੂੰ ਮੈਨੂੰ ਮਾੜਾ ਬੋਲਿਆ, ਤੂੰ ਆ ਮੇਰੇ ਨਾਲ ਦੇਖ ਲੈ। ਕਿ ਇੱਥੇ ਲੱਗਦਾ ਨਹੀਂ ਕਿ ਸਾਡੀ ਆਪਸੀ ਜਿਹੜੀ ਲੜਾਈ ਆ ਉਹਦੀ ਕੋਈ ਬਾਹਰੋਂ ਆਣ ਕੇ ਇਹਦਾ ਫਾਇਦਾ ਲੈ ਸਕਦਾ?
ਸਹੋਤਾ ਸਾਹਿਬ, ਇਹ ਦੇਖੋ, ਮੈਨੂੰ ਇਸ ਚੀਜ਼ ਦੀ ਤਾਂ ਸਾਰਿਆਂ ਨੂੰ ਪਤਾ ਹੀ, ਦੱਸਣ ਦੀ ਲੋੜ ਬਣੀ ਆ ਕਿ ਇੱਕ ਹੀ, ਚਲੋ ਜੋ ਹੋ ਰਿਹਾ, ਇੱਕ ਇੱਕ ਹੀ ਸਿੰਘ, ਸਿੰਘ ਨਹੀਂ ਕਹਿ ਸਕਦੇ ਆਪਾਂ, ਇੱਕ ਹੀ ਬੰਦਾ ਇਹ ਕੰਮ ਕਰ ਰਿਹਾ, ਠੀਕ ਹੈ, ਉਹ ਸ਼ੋਭਾ ਨਹੀਂ ਦਿੰਦਾ। ਉਹ ਬੜੀ ਮੱਕੜ ਸਾਹਿਬ ਦੀ ਮੈਂ ਵੀਡੀਓ ਵੇਖਣ ਡਿਆ ਹਾਂ, ਉਹ ਵੀ ਇੱਕ ਇੰਟਰਵਿਊ ਚੱਲ ਰਹੀ ਸੀ ਕਿ ਉਹ 'ਚ ਗੱਲਾਂ ਇਹੀ ਹੋਈਆਂ ਸੀ। ਉਹਦੇ 'ਚ ਕਿਤੇ ਨਾ ਕਿਤੇ ਨਾਂ ਸਾਡੇ ਨਾਲ ਨਾਲ ਜੁੜਦਾ ਏ, ਪਰ ਗੱਲ ਫੇਰ ਉਹੀ ਆਉਂਦੀ ਆ ਕਿ ਜੇ ਸਾਨੂੰ ਪਰਮਾਤਮਾ ਨੇ ਜ਼ਿੰਦਗੀ ਬੜੀ ਛੋਟੀ ਜੀ, ਜ਼ਿੰਦਗੀ ਬੜੀ ਛੋਟੀ ਆ, ਇਹਦੇ 'ਚ ਜਿੰਨਾ ਅਸੀਂ ਚੰਗਾ ਕੰਮ ਕਰਦੇ ਹਾਂ ਉਨਾ ਹੀ ਸਾਡੀਆਂ ਆਉਣ ਵਾਲੀਆਂ ਨਸਲਾਂ ਲਈ ਸਾਡਿਆਂ ਹੁਣ ਸਾਨੂੰ ਸਾਡੇ ਖੂਨ 'ਚ ਕਿਉਂ ਇਹ ਚੀਜ਼ਾਂ ਦੌੜਦੀਆਂ ਨੇ, ਸਾਨੂੰ ਪ੍ਰੇਰਨਾ ਮਿਲੀ ਆ। ਕੱਲ੍ਹ ਮੈਂ ਹਿਸਟਰੀ ਪੜ੍ਹ ਰਿਹਾ ਸਾਂ ਕਰਤਾਰ ਸਿੰਘ ਸਰਾਭੇ ਦੀ। ਕੱਲ੍ਹ ਪੜ੍ਹਦਿਆਂ ਪਤਾ ਲੱਗਿਆ ਕਿ ਕਰਤਾਰ ਸਿੰਘ ਸਰਾਭੇ ਨੂੰ ਉੱਡਣਾ ਸੱਪ ਕਹਿੰਦੇ ਹੁੰਦੇ ਸੀ, ਠੀਕ ਹੈ। ਉਹ ਇੱਕ ਵਧੀਆ ਲਿਖਾਰੀ ਸੀ, ਇੱਕ ਵਧੀਆ ਕ੍ਰਾਂਤੀਕਾਰੀ ਸੀ, ਮਤਲਬ ਉਹਦੇ ਬਹੁਤ ਸਾਰੇ ਗੁਣ ਸੀਗੇ। ਕਿਤੇ ਨਾ ਕਿਤੇ ਸਾਨੂੰ ਇਹਨਾਂ ਚੀਜ਼ਾਂ ਦਾ ਪਰਛਾਵਾਂ ਵੀ ਸਾਡੇ ਤੇ ਪੈਂਦਾ। ਜੇ ਸਾਨੂੰ ਦਸਵੇਂ ਪਾਤਸ਼ਾਹ ਨੇ ਸਾਨੂੰ ਸਰਦਾਰ ਬਣਾਇਆ, ਸਿੱਖ ਬਣਾਇਆ ਨਾ, ਸਾਡੀ ਕੌਮ ਸਾਜੀ ਹੈ, ਤੇ ਉਸ ਤੋਂ ਬਾਅਦ ਸਾਨੂੰ ਇਹਨਾਂ ਸ਼ਹੀਦਾਂ ਦਾ ਵੀ ਕਿਤੇ ਨਾ ਕਿਤੇ ਪਰਛਾਵਾਂ ਪੈਂਦਾ ਜੋ ਸਾਡੇ ਖੂਨ ਤੱਕ ਇਹ ਚੀਜ਼ਾਂ ਮਾਰ ਕਰਦੀਆਂ ਨੇ। ਸੋ ਇਸ ਕਰਕੇ ਜੇ ਕੋਈ ਬਾਣਾ ਪਾਇਆ ਤੇ ਉਹਦੀ ਲਾਜ ਰੱਖਣੀ ਚਾਹੀਦੀ।
ਜਿਸ ਤਰ੍ਹਾਂ ਗੱਲ ਚੱਲਦੀ ਆ, ਪੰਜਾਬ ਦੇ ਵਿੱਚ ਲੋਕ ਕ੍ਰਿਸਚਨ ਹੁੰਦੇ ਜਾ ਰਹੇ ਨੇ, ਆਪਣਾ ਧਰਮ ਛੱਡ ਕੇ ਸਿੱਖ ਧਰਮ, ਜਦ ਕਿ ਸਾਡੀਆਂ ਪੰਜਾਬ ਦੇ ਕੀ ਪੂਰੇ ਭਾਰਤ ਦੇਸ਼ ਵਿੱਚ ਕੁਰਬਾਨੀਆਂ ਸਿੱਖ ਧਰਮ ਦੀਆਂ ਨੇ। ਜਿੱਥੇ ਵੀ ਕਿਤੇ ਗੱਲ ਹੋਈ ਆ ਸਿੱਖ ਧਰਮ ਦੀ ਹੋਈ ਆ। ਸਿੱਖ ਧਰਮ ਨੇ ਹਰ ਇੱਕ ਜਗ੍ਹਾ ਤੇ ਜਾ ਕੇ ਆਪਣੇ ਕੁਰਬਾਨੀਆਂ ਦੇ ਕੇ ਤੇ ਦੇਸ਼ ਨੂੰ ਬਚਾਇਆ। ਅੱਜ ਉਹੀ ਕੁਰਬਾਨੀਆਂ ਦਾ ਮੁੱਲ ਸਾਨੂੰ ਕੀ ਮਿਲ ਰਿਹਾ? ਸਾਡੇ ਲੋਕ ਜਿਹੜੇ ਆਪਣਾ ਧਰਮ ਛੱਡ ਕੇ ਦੂਜਾ ਧਰਮ ਪਰਿਵਰਤਨ ਕਰ ਰਹੇ ਨੇ, ਉੱਥੇ ਤੁਸੀਂ ਕਿਸ ਤਰ੍ਹਾਂ ਦਾ ਵੇਖਦੇ ਵੀ ਇੱਥੇ ਕਿਸ ਦੀ ਘਾਟ ਆ ਤੇ ਕਿਉਂ ਹੋ ਰਿਹਾ ਧਰਮ ਪਰਿਵਰਤਨ?
ਦੇਖੋ, ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਕਿ ਜਿਹੜੇ ਲੋਕ ਧਰਮ ਪਰਿਵਰਤਨ ਕਰਦੇ ਪਏ ਨਾ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦਿਆਂ ਕਿ ਇਹ ਲੋਕ ਨੇ ਮਾਨਸਿਕ ਰੋਗੀ ਨੇ। ਮਾਨਸਿਕ ਰੋਗੀ ਇਸ ਤਰ੍ਹਾਂ ਨੇ ਕਿ ਪਰਮਾਤਮਾ ਬੜਾ ਬੇਅੰਤ ਹੈ। ਪਰਮਾਤਮਾ ਨੇ ਜੇ ਸਾਨੂੰ ਕ੍ਰਿਸਚਨ ਹੀ ਬਣਨਾ ਹੁੰਦਾ ਤੇ ਸਾਨੂੰ ਪਰਮਾਤਮਾ ਕ੍ਰਿਸਚਨ ਦੇ ਘਰੇ ਹੀ ਪੈਦਾ ਕਰ ਸਕਦਾ ਸੀ। ਦੋ ਫਿਲਮਾਂ ਬਣੀਆਂ ਹੁਣ ਤੱਕ ਤਾਂ ਹਿੰਦੀ, ਇੱਕ ਓ ਮਾਈ ਗੋਡ, ਇੱਕ ਪੀਕੇ। ਉਹਦੇ 'ਤੇ ਤੁਸੀਂ ਮੇਰੇ ਖਿਆਲ ਨਾਲ ਜਿਹੜਾ ਬੰਦਾ ਦੇਖ ਲੇਗਾ ਤਾਂ ਉਹਨਾਂ ਦਾ ਇਹਨਾਂ ਚੀਜ਼ਾਂ ਤੋਂ ਵਿਸ਼ਵਾਸ ਉੱਠ ਜਾਏਗਾ, ਕਿਉਂਕਿ ਜੋ ਸਾਨੂੰ ਇੱਥੋਂ ਨਹੀਂ ਮਿਲਿਆ ਤੇ ਹੋਰ ਕਿਤੇ ਨਹੀਂ ਮਿਲਣਾ। ਬਾਕੀ ਜਿਹੜੇ ਕ੍ਰਿਸਚਨ ਹੋ ਰਹੇ, ਉਹਦੇ ਵਿੱਚ ਸਾਡੀ ਸਿੱਖ ਜਿਹੜੀਆਂ ਸੰਪਰਦਾਵਾਂ ਨੇ ਜਾਂ ਸਾਡੇ ਮੋਢੀ ਨੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਕਸੂਰ ਆ। ਹੁਣ ਕਈ ਸੰਪਰਦਾਵਾਂ ਇਹੋ ਜਿਹੀਆਂ, ਮੈਂ ਇਹ ਜਿਹੜੀ ਗੱਲ ਕਰਨ ਲਈ ਕਰਾਂਗਾ, ਉਹਦੇ 'ਚ ਜਿਵੇਂ ਬਾਟੇ ਵੱਖ-ਵੱਖ ਹੁੰਦੇ ਨੇ ਕਿ ਐਸਸੀ ਦਾ ਬਾਟਾ ਇੱਥੇ ਰੱਖਿਆ ਜਾਊਗਾ ਤੇ ਜਨਰਲ ਦਾ ਬਾਟਾ ਇੱਥੇ ਰੱਖਿਆ ਜਾਊਗਾ, ਇਹਦੇ ਵਿਤਕਰਾ ਪਾਉਂਦੇ ਨੇ ਕਈ। ਉਹਦਾ ਕਰਕੇ ਫਿਰ ਜਿਹੜੇ ਸਾਡੇ ਖਾਸ ਕਰਕੇ ਐਸਸੀ ਭਾਈਚਾਰਾ ਨਾ, ਜਦੋਂ ਫਿਰ ਉਹ ਆਪਣੀ ਤੋਹੀਨ ਸਮਝਦੇ, ਇਨਸਲਟ ਸਮਝਦੇ ਨਾ, ਤਾਂ ਫਿਰ ਉਹ ਦੂਜੇ ਪਾਸੇ ਨੂੰ ਜਾਂਦੇ, ਕਿਉਂਕਿ ਉੱਧਰ ਉਹਨਾਂ ਨੂੰ ਪਿਆਰ ਮਿਲਦਾ, ਉੱਥੇ ਚੀਜ਼ਾਂ ਖਤਮ ਹੋ ਜਾਂਦੀਆਂ। ਸੋ ਇਸ ਕਰਕੇ ਉਹ ਕੁਛ ਤੇ ਇਸ ਕਰਕੇ ਜਾਂਦੇ ਆ ਤੇ ਕੁਛ ਜਿਹੜੇ ਨੇ ਉਹ ਤੁਹਾਨੂੰ ਦੱਸਿਆ ਕਿ ਵੈਸੇ ਮਾਨਸਿਕ ਹੁੰਦੇ ਨੇ, ਉਹ ਉਹਨਾਂ ਦਾ ਕੋਈ ਵਜੂਦ ਨਹੀਂ ਬਣਦਾ। ਜੇ ਇੱਥੇ ਨਹੀਂ ਬਣਿਆ ਤਾਂ ਉੱਥੇ ਨਹੀਂ ਬਣਨਾ।
ਤੁਹਾਨੂੰ ਪਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇੰਨਾ ਕੁ ਆ ਕਿ ਉਹ ਸਾਰੇ ਪੰਜਾਬ ਨੂੰ ਫ੍ਰੀ ਸਾਰਾ ਕੁਝ ਮੁਹੱਈਆ ਕਰਵਾ ਸਕਦੀ ਹੈ। ਤੇ ਇੱਥੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਜਦੋਂ ਕਿਸੇ ਕੋਈ ਵੀ ਕ੍ਰਿਸਚਨ ਹੁੰਦਾ, ਉਹਨਾਂ ਦੇ ਬੱਚਿਆਂ ਦੀ ਕਈ ਤਰ੍ਹਾਂ ਦੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ, ਤੇ ਸਾਡੇ ਲੋਕਾਂ ਦੇ ਵਿੱਚ ਨਾ ਤੇ ਪ੍ਰਚਾਰ ਆ ਸਾਡੇ ਸਮਾਜ ਦੇ ਵਿੱਚ ਸਿੱਖ ਧਰਮ ਦਾ, ਤੇ ਉੱਥੇ ਨਾ ਹੀ ਕਿਸੇ ਸਕੂਲ ਦੇ ਵਿੱਚ ਸਾਡੀ ਫੀਸ ਘਟਦੀ ਹੈ। ਜੇ ਕੋਈ ਸਕੂਲ ਬਣ ਜਾਂਦਾ, ਜੇ ਕੋਈ ਕਾਲਜ ਬਣਦਾ, ਉੱਥੇ ਫੀਸ ਵੀ ਡਬਲ ਹੋ ਜਾਂਦੀ, ਐਡਮਿਸ਼ਨਾਂ ਵੀ ਡਬਲ ਹੋ ਜਾਂਦੀਆਂ, ਤੇ ਉੱਥੇ ਫਿਰ ਲੋਕ ਕੀ ਕਰਨਗੇ, ਕਿੱਧਰ ਜਾਣਗੇ, ਜਿੱਥੇ ਸਾਨੂੰ ਇਹ ਚੀਜ਼ਾਂ ਮੁਹੱਈਆ ਨਹੀਂ ਹੁੰਦੀਆਂ? ਤੇ ਇੱਥੇ ਕਿਸ ਦਾ ਕਸੂਰ ਗਿਣਦੇ?
ਦੇਖੋ, ਇੱਥੇ ਜੇ ਸ਼ਾਰਟਕਟ ਦੱਸਿਆ ਜਾਵੇ ਨਾ ਤੇ ਇੱਥੇ ਐਸਜੀਪੀਸੀ ਨੂੰ ਜ਼ਿਆਦਾ ਨਹੀਂ ਤੇ ਜਿਹੜਾ ਪਰਿਵਾਰ ਅੰਮ੍ਰਿਤਧਾਰੀ ਹੋਵੇ ਨਾ, ਉਸ ਬੱਚੇ ਦੀ ਪੂਰੀ ਪੂਰੀ ਜਿਹੜੀ ਆ ਫੀਸ ਮਾਫ ਚਾਹੀਦੀ ਆ। ਉਹ ਬੱਚਾ ਚਾਹੇ ਗ੍ਰੈਜੂਏਸ਼ਨ ਕਰੇ, ਚਾਹੇ ਐਮਏ ਕਰੇ, ਕੁਛ ਵੀ ਕਰੇ, ਉਹਦੀ ਸਾਰੀ ਪੜ੍ਹਾਈ ਜਿਹੜੀ ਆ ਫ੍ਰੀ ਚਾਹੀਦੀ ਆ। ਪੜ੍ਹਾਈ ਦੇ ਨਾਲ ਨਾਲ ਸਕਾਲਰਸ਼ਿਪ ਵੀ ਚਾਹੀਦੀ, ਬੱਚੇ ਦਾ ਜਿਹੜੇ ਹਿਸਾਬ ਨਾਲ ਸਟੇਟਸ ਹੋਵੇ, ਸਕਾਲਰਸ਼ਿਪ ਵੀ ਚਾਹੀਦੀ ਆ। ਉਹਦੇ ਨਾਲ ਤੁਹਾਡੀ ਗੱਲ ਬਿਲਕੁਲ ਇਹ ਸਲਾਹੁਣਯੋਗ ਆ ਕਿ ਸਾਡੇ ਬਹੁਤੇ ਲੋਕ ਤੇ ਉੱਧਰ ਤਾਂ ਮੂਵ ਹੁੰਦੇ ਕਿ ਉੱਥੇ ਉਹਨਾਂ ਨੂੰ ਪੜ੍ਹਾਈ ਵਧੀਆ ਮਿਲ ਜਾਂਦੀ ਹੈ, ਐਜੂਕੇਸ਼ਨ ਵਧੀਆ ਮਿਲਦੀ ਆ ਔਰ ਮਿਲਦੀ ਫ੍ਰੀ ਜਾਂ ਘੱਟ ਪੈਸਿਆਂ 'ਚ ਮਿਲ ਜਾਂਦੀ ਹੈ। ਸੋ ਇਸੇ ਐਸਜੀਪੀਸੀ ਦਾ ਇਹ ਆਪਣਾ ਫਰਜ਼ ਆ ਕਿ ਸਾਰਿਆਂ ਨੂੰ ਨਹੀਂ, ਜਾਂ ਜਿਹੜੇ ਅੰਮ੍ਰਿਤਧਾਰੀ ਪਰਿਵਾਰ ਨੇ ਉਹਨਾਂ ਨੂੰ ਇਹ ਫ੍ਰੀ ਜ਼ਰੂਰੀ ਦੇਣੀ ਚਾਹੀਦੀ ਹੈ ਸਿੱਖਿਆ।
ਗੱਲ ਮੈਂ ਕੀਤੀ ਸੀਗੀ ਕਿ ਜਿਹੜੇ ਗੁਰਦੁਆਰੇ ਨੇ ਅਲੱਗ-ਅਲੱਗ ਬਣਾਏ ਗਏ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਹੀ ਆ, ਪਰ ਉਹਨਾਂ ਨੂੰ ਅਲੱਗ-ਅਲੱਗ ਗੁਰਦੁਆਰੇ ਵਿੱਚ ਰੱਖ ਕੇ ਕੀ ਖਾਲਸਾ ਰਾਜ ਤਿਆਰ ਕਰ ਸਕਾਂਗੇ?
ਨਹੀਂ, ਗੁਰਦੁਆਰੇ ਤੇ ਮੇਰੇ ਖਿਆਲ ਨਾਲ ਇੱਕ ਪਿੰਡ 'ਚ ਇੱਕ ਹੀ ਗੁਰਦੁਆਰਾ ਚਾਹੀਦਾ। ਔਰ ਇੱਕ ਗੱਲ ਹੋਰ ਜੇ, ਸਾਡੇ ਲੋਕਾਂ ਦੀ ਮੈਂ ਇੱਥੇ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਮੱਤ ਮਾਰੀ ਗਈ। ਹੁਣ ਦੇਖੋ, ਇੱਕ ਗੁਰਦੁਆਰਾ ਜੇ ਗ੍ਰੰਥੀ ਹੁੰਦਾ ਏ, ਉਹਦੀ ਤਨਖਾਹ ਕਿੰਨੀ ਹੁੰਦੀ? ਪੰਜ ਹਜ਼ਾਰ ਰੁਪਈਆ, ਹੱਦ ਦਸ ਹਜ਼ਾਰ ਰੁਪਈਆ।
ਉਹ ਅਗਰ ਗ੍ਰੰਥੀ ਸਿੰਘ ਸ਼ਾਮ ਨੂੰ ਦੁੱਧ ਇਕੱਠਾ ਕਰਕੇ ਜੇ ਕਿਤੇ ਕਿੱਲੋ ਘਿਓ ਬਣਾ ਕੇ ਵੇਚ ਲਵੇ ਤਾਂ ਇੱਕ ਬੜਾ ਵੱਡਾ ਇਸ਼ੂ ਬਣ ਜਾਂਦਾ ਕਿ ਬਾਬਾ ਜੀ ਨੇ ਇੰਨਾ ਘਿਓ ਵੇਚ ਦਿੱਤਾ। ਹਾਲਾਂਕਿ ਗ੍ਰੰਥੀ ਸਿੰਘ ਦਾ ਰੁਤਬਾ ਬਹੁਤ ਵੱਡਾ ਹੁੰਦਾ, ਮੈਂ ਇਹਦੇ ਬਾਰੇ ਪੜ੍ਹਿਆ ਬਹੁਤ, ਇਹ ਮੈਂ ਇਸ ਪੋਸਟ ਦੀ ਜਾਂ ਮਤਲਬ ਗ੍ਰੰਥੀ ਸਿੰਘ ਦੀ ਬਹੁਤ ਰਿਸਪੈਕਟ ਕਰਦਾ। ਕਿਉਂ ਕਰਦਾ? ਗ੍ਰੰਥੀ ਸਿੰਘ ਦੀ ਇੱਕ ਡਿਊਟੀ ਹੁੰਦੀ ਆ, ਤੜਕੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਉਧਰੋਂ ਸ਼ਾਮ ਨੂੰ ਦੋ ਟਾਈਮ ਉਹਨਾਂ ਨੇ ਪਹਿਲਾ ਲਫ਼ਜ਼ ਬੋਲਣਾ ਹੁੰਦਾ, ਹੇ ਸੱਚੇ ਪਾਤਸ਼ਾਹ ਵਾਹਿਗੁਰੂ ਇਸ ਨਗਰ ਤੇ। ਜੇ ਤੁਸੀਂ ਮੰਨ ਲਓ ਗ੍ਰੰਥੀ ਸਿੰਘ ਨੂੰ ਗਜਾ ਨਹੀਂ ਦਿੱਤਾ ਨਾ, ਉਹਨਾਂ ਇਹ ਨਹੀਂ ਕਹਿਣਾ ਗ੍ਰੰਥੀ ਸਿੰਘ ਨੇ ਕਿ ਸਹੋਤੇ ਦਾ ਘਰ ਛੱਡ ਦਿਓ, ਉਹਨਾਂ ਨੇ ਕਹਿਣਾ ਇਸ ਨਗਰ ਦਾ। ਉਸ ਤੋਂ ਬਾਅਦ 'ਚ ਬੋਲਣਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪੂਰੀ ਕਾਇਨਾਤ ਦਾ ਭਲਾ ਮੰਗਣਾ। ਗੁਰਦੁਆਰਾ ਇੱਕ ਪਿੰਡ 'ਚ ਇੱਕ ਹੋਣਾ ਚਾਹੀਦਾ। ਗ੍ਰੰਥੀ ਸਿੰਘ ਦੀ ਘੱਟੋ ਘੱਟ ਜ਼ਿਆਦਾ ਨਹੀਂ ਤੇ ਮੇਰੇ ਖਿਆਲ ਨਾਲ ਪੈਂਤੀ ਹਜ਼ਾਰ ਦੇ ਕਰੀਬ ਤਨਖਾਹ ਚਾਹੀਦੀ ਆ, ਬਾਕੀ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਤਾਂ ਜੋ ਉੱਥੇ ਗ੍ਰੰਥੀ ਸਿੰਘ ਟਾਈਮ ਕੱਢ ਕੇ ਸਾਡੇ ਅੱਜ ਕੱਲ੍ਹ ਸਾਡੇ ਜਿੰਨੀ ਨਿਊ ਜਨਰੇਸ਼ਨ ਕਿਸੇ ਨੂੰ ਮੇਰੇ ਖਿਆਲ ਨਾਲ ਪੰਜ ਪੌੜੀਆਂ ਦਾ ਪਾਠ ਨਹੀਂ ਆਉਂਦਾ, ਪੰਜਾਂ ਪੌੜੀਆਂ ਦਾ ਪਾਠ ਨਹੀਂ ਆਉਂਦਾ, ਹੋਰ ਤੇ ਗੱਲਾਂ ਛੱਡ ਦਿਓ, ਪਰ ਇਹ ਗ੍ਰੰਥੀ ਸਿੰਘ ਵਿਚਾਰਾ ਤਦ ਹੀ ਕਰੂਗਾ ਜੇ ਉਹਦਾ ਪਰਿਵਾਰ ਚੱਲੇਗਾ।
ਕੁਝ ਦਿਨ ਪਹਿਲਾਂ ਅਸੀਂ ਇੱਕ ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਗ੍ਰੰਥੀ ਸਿੰਘ ਨੇ ਗੱਲ ਕਹੀ ਸੀਗੀ ਕਿ ਮੈਂ ਚਾਹੁੰਦਾ ਵਾਂ, ਮੈਂ ਇੱਕ ਗ੍ਰੰਥੀ ਸਿੰਘ ਆ, ਸਾਡਾ ਪਰਿਵਾਰ ਚਾਰ ਪੀੜ੍ਹੀਆਂ ਤੋਂ ਜਿਹੜਾ ਨਾ ਛੇ ਪੀੜ੍ਹੀਆਂ ਤੋਂ, ਸੌਰੀ ਛੇ ਪੀੜ੍ਹੀਆਂ ਤੋਂ ਸਾਡਾ ਜਿਹੜਾ ਪਰਿਵਾਰ ਆ ਗੁਰਸਿੱਖ ਪਰਿਵਾਰ ਆ, ਅਸੀਂ ਨਿਹੰਗ ਸਿੰਘ ਬਾਣੇ ਦੇ ਵਿੱਚ ਆ। ਉਹਨਾਂ ਦੀਆਂ ਬੇਟੀਆਂ ਵੀ ਜਿਹੜੀਆਂ ਸੀਗੀਆਂ ਉਹ ਵੀ ਗੁਰਸਿੱਖ ਬਾਣੇ ਦੇ ਵਿੱਚ ਸੀਗੀਆਂ, ਗੁਰਸਿੱਖ ਸੀਗੀਆਂ। ਉਹਨਾਂ ਨੇ ਗੱਲ ਕਹੀ ਕਿ ਮੈਂ ਕਿਸੇ ਨੂੰ ਵੀ ਹੁਣ ਸਿੱਖਿਆ ਨਹੀਂ ਦਿੰਦਾ ਕਿ ਕੋਈ ਵੀ ਗ੍ਰੰਥੀ ਸਿੰਘ ਨਾ ਬਣੇ। ਉਹਦਾ ਕਾਰਨ ਫਿਰ ਇਹੋ ਹੀ ਕਾਰਨ ਉਹਨਾਂ ਦੱਸਿਆ ਸੀਗਾ ਜਿਹੜਾ ਤੁਸੀਂ ਦੱਸ ਰਹੇ ਹੋ। ਫਿਰ ਤੁਹਾਨੂੰ ਲੱਗਦਾ ਕਿ ਸਾਡੀਆਂ ਫਿਰ ਘਾਟਾਂ ਜਿਹਦੇ ਕਰਕੇ ਲੋਕ ਜਿਹੜਾ ਧਰਮ ਪਰਿਵਰਤਨ ਕਰ ਰਹੇ ਨੇ?
ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸ ਚੁੱਕਿਆ, ਬਿਲ ਆ ਇੱਕ ਨਹੀਂ ਬਹੁਤ ਸਾਰੇ ਗ੍ਰੰਥੀ ਸਿੰਘ ਆਪਣੀ ਗੁਰਦੁਆਰੇ ਤੋਂ ਹੱਥ ਜੋੜ ਕੇ ਛੁੱਟੀ ਲੈ ਕੇ ਆਪਣਾ ਕਾਰੋਬਾਰ ਹੋਰ ਕਰਨ ਲੱਗ ਪਏ ਨੇ। ਹੁਣ ਕਈ ਹੁਣ ਦਲੇਰ ਮਹਿੰਦੀ ਇੱਕ ਕਲਾਕਾਰ ਹੈ, ਸਾਰਿਆਂ ਨੂੰ ਪਤਾ, ਇਹਦਾ ਵੀ ਤੁਸੀਂ ਬੇਸ ਦੇਖ ਲਓ, ਇਹ ਗੁਰੂ ਘਰ ਕੀਰਤਨ ਕਰਦੇ ਸੀ। ਠੀਕ ਹੈ ਜੀ, ਗੱਲ ਉਹੀ ਆਉਂਦੀ ਆ ਕਿ ਜੇ ਕੀਰਤਨ ਕਰਦੇ ਆ ਤੇ ਅਸੀਂ ਘਰੋਂ ਟੁੱਟੇ ਦਸ ਰੁਪਏ ਖੜਦੇ। ਜੇ ਕਿਤੇ ਕੋਈ ਕਿਤੇ ਕਿਤੇ ਗਏ ਹੀ ਅਸੀਂ, ਚਲੋ ਮੈਂ ਕਈ ਗੱਲ ਨਹੀਂ ਕਰਦਾ, ਉਹਨਾਂ ਦੀ ਆਪਣੀ ਕਿਸਮਤ ਆ। ਪੰਜਾਬੀ ਕਿਹਾ ਜੇ ਗਾਉਣ ਵਾਲੀ ਲੱਗੀ ਹੋਵੇ, ਕੋਈ ਕਲਾਕਾਰ ਲੱਗੀ ਹੋਵੇ ਤੇ ਉਹਨੂੰ ਸੌ ਦੋ ਸੌ ਰੁਪਏ ਲੋਕ ਆਮ ਹੀ ਦੇ ਦਿੰਦੇ ਨੇ। ਗ੍ਰੰਥੀ ਸਿੰਘ ਨੂੰ ਸਪੈਸ਼ਲੀ ਇੱਕ ਦਸ ਰੁਪਏ ਮੱਥਾ ਟੇਕਣਗੇ ਤੇ ਦਸ ਰੁਪਏ ਹੀ ਕੀਰਤਨ ਸਿੰਘ ਨੂੰ ਦੇਣਗੇ। ਤਿੰਨ ਬੰਦੇ ਹੁੰਦੇ ਨੇ ਤੇ ਦਸ ਰੁਪਏ ਦੀ ਦੱਸੋ ਅਸੀਂ ਕੀ ਉਹ ਮੁੱਲ ਪਾ ਰਹੇ ਗੁਰਬਾਣੀ ਦਾ, ਤਿੰਨ ਤਿੰਨ ਰੁਪਈਏ ਮੁੱਲ ਪਾ ਰਹੇ ਇਹਨਾਂ ਦਾ ਜੋ ਸਾਨੂੰ ਕਥਾ ਸੁਣਾ ਰਹੇ, ਗੁਰਬਾਣੀ ਸੁਣਾ ਰਹੇ।
ਫਿਰ ਇੱਥੇ ਲੱਗਦਾ ਨਾ ਤੁਹਾਨੂੰ ਕਿ ਸਾਡੇ ਜਿਹੜੇ ਪੰਜਾਬੀ ਆ, ਸਾਡੇ ਪੰਜਾਬ ਨੂੰ ਬਾਹਰੋਂ ਲੋਕ ਆਣ ਕੇ ਇਸੇ ਕਰਕੇ ਬਦਨਾਮ ਕਰ ਰਹੇ ਆ ਕਿ ਉੱਥੇ ਸਾਡੀਆਂ ਘਾਟਾਂ ਨੇ?
ਬਿਲਕੁਲ ਘਾਟਾਂ ਜੀ, ਮੈਂ ਇਹ ਚੀਜ਼ ਐਕਸੈਪਟ ਕਰਦਾ ਹਾਂ, ਬਿਲਕੁਲ ਘਾਟਾਂ। ਪਰ ਮੈਂ ਨਾਲ ਦੀ ਨਾਲ ਇਹ ਵੀ ਕਹਿੰਦਾ ਕਿ ਜਿੱਦਾਂ ਮੈਂ ਆ, ਮੈਂ ਕਿਸੇ ਨੂੰ ਸਿੱਖਿਆ ਨਾ ਦੇਵਾਂ, ਮੇਰਾ ਫਰਜ਼ ਆਪਣਾ ਹੈ ਕਿ ਮੈਂ ਪਹਿਲਾਂ ਹੀ ਪਿੰਡ, ਮੈਂ ਤੁਹਾਨੂੰ ਆਪਣੀ ਗੱਲ ਦੱਸ ਦਿੰਦਾ, ਪਿੰਡ ਰਹਿੰਦੇ ਹੁੰਦੇ ਸੀ ਅਸੀਂ ਤੇ ਸ਼ਾਮਾਂ ਨੂੰ ਜਦੋਂ ਸੰਗਰਾਂਦ ਆਉਂਦੀ ਸੀ ਨਾ, ਤੇ ਬਾਬੇ ਨੂੰ ਪੈਸੇ ਦਿੰਦੇ ਨੇ ਦੋ ਰੁਪਈਏ, ਪੰਜ ਰੁਪਈਏ, ਦਸ ਰੁਪਈਏ, ਤੇ ਬਾਬਾ ਜੀ ਨੇ ਨਾਮ ਬੋਲਣਾ। ਸਾਨੂੰ ਛੋਟੇ ਹੁੰਦੇ ਸੀ ਉਦੋਂ, ਚਲੋ ਪੰਜ ਦਸ ਰੁਪਏ ਦੀ ਵੈਲਿਊ ਵੀ ਹੁੰਦੀ ਸੀ। ਦੇਣੇ ਕਿ ਸਾਡਾ ਨਾਮ, ਫਿਰ ਸੋਚਣਾ ਸਾਡਾ ਨਾਂ ਆਊਗਾ, ਨਾਂ ਬੋਲਣਾ ਸਾਡਾ ਕਿ ਫਲਾਣੇ ਨੇ ਪੈਸੇ ਦਿੱਤੇ। ਸਮ ਅੱਜ ਵੀ ਲੋ- ਪਰੰਪਰਾ ਉਹੀ ਆ। ਮਹਿੰਗਾਈ ਕਿੰਨੀ ਵੱਧ ਗਈ, ਪਿੰਡਾਂ 'ਚ ਅੱਜ ਵੀ ਦਸ ਰੁਪਈਏ ਜਾ ਰਹੇ ਆ। ਤੁਸੀਂ ਕਿਤੇ ਗੌਰ ਨਾਲ ਸੁਣ ਲਿਓ, ਅੱਜ ਵੀ ਉਗਰਾਹੀ ਦਸ ਦਸ ਰੁਪਈਏ ਹੀ ਜਾ ਰਹੀ ਆ, ਅੱਜ ਤੋਂ ਵੀਹ ਸਾਲ ਪਹਿਲਾਂ ਵੀ ਤੇ ਅੱਜ ਵੀ। ਬਾਬਾ ਜੀ ਅੱਜ ਵੀ ਉਦਾਂ ਹੀ ਬੋਲਦੇ ਨੇ ਸਾਰੇ ਪੈਸੇ। ਮੈਂ ਆਹੀ ਆਪਣੇ ਆਪ ਦੀ ਗੱਲ ਕਰਾਂ, ਮੈਂ ਚੇਂਜ ਕੀਤਾ ਕਿ ਅਸੀਂ ਕੀ ਕਰਦੇ ਹਾਂ, ਹਰ ਸੰਗਰਾਂਦ ਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸੌ ਦੋ ਸੌ ਉਗਰਾਹੀ ਜਿੰਨੀ ਹੋਵੇ ਨਾ, ਬਾਬਾ ਜੀ ਨੂੰ ਦੇਣੀ ਹੁੰਦੀ, ਦੇਣੀ ਚਾਹੀਦੀ।
ਦੇਣੀ ਚਾਹੀਦੀ।
ਜੇ ਸਾਰੇ ਬੰਦੇ ਐਂ ਕਰਨ ਤੇ ਉਹਦੇ ਨਾਲ ਕਿਤੇ ਨਾ ਕਿਤੇ ਗ੍ਰੰਥੀ ਸਿੰਘ ਦਾ ਹੱਥ ਸੁਖੱਲਾ ਹੁੰਦਾ।
ਤਰ੍ਹਾਂ ਕਿ ਇਸ ਵਕਤ ਅ, ਆਪਣਾ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਹੋ ਰਹੀਆਂ, ਆਪਸ ਵਿੱਚ ਸੰਸਥਾਵਾਂ ਅ, ਇੱਕ ਦੂਜੇ ਦੇ ਬੋਲ ਕਬੋਲ ਕਰ ਰਹੇ ਨੇ, ਤੇ ਤੁਸੀਂ ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੇ ਇੱਕ ਸਿੱਖ ਹੋਣ ਦੇ ਨਾਂ ਤੇ ਬੇਨਤੀ ਕਰ ਸਕਦਾ ਸਾਰੀਆਂ ਸਮੂਹ ਸਾਡੀਆਂ ਸਿੱਖ ਜਥੇਬੰਦੀਆਂ ਸੰਸਥਾਵਾਂ ਨੂੰ ਕਿ ਅਸੀਂ ਆਪਸੀ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਬੰਦ ਕਰਕੇ ਸਾਨੂੰ ਅਕਾਲ ਤਖਤ ਸਾਹਿਬ ਤੇ ਇਕੱਠਿਆਂ ਹੋ ਕੇ ਅੱਗੇ ਦਾ ਫੈਸਲਾ ਲੈਣਾ- ਲੈਣਾ ਚਾਹੀਦਾ, ਤਾਂ ਜੋ ਸਾਡੇ ਜਿਹੜੇ ਆਉਣ ਵਾਲਾ ਭਵਿੱਖ ਆ, ਸਾਡੇ ਬੱਚੇ ਨੇ, ਸਾਡਾ ਫਿਊਚਰ ਆ, ਉਹ ਸਾਡੇ ਇਸ ਚੀਜ਼ ਨੂੰ ਸਮਝੇ, ਨਾ ਕਿ ਇਸ ਚੀਜ਼ ਤੋਂ ਨਿਰਾਸ਼ ਹੋਵੇ। ਸੋ ਸਾਰੇ ਜਿੰਨੇ ਵੀ ਸਾਡੇ ਸਤਿਕਾਰਯੋਗ ਨੇ, ਸਾਰੇ ਸਾਡੇ ਜਿਹੜੇ ਸਿੱਖ ਸਿੱਖ ਸੰਸਥਾਵਾਂ ਦੇ ਮੁਖੀ ਨੇ, ਉਹ ਸਾਰੇ ਇਕੱਠੇ ਹੋ ਕੇ ਐਸਜੀਪੀਸੀ ਦੇ ਨਾਲ ਰਲ ਕੇ ਵਧੀਆ ਪ੍ਰੋਗਰਾਮ ਕਰਨ, ਪਿੰਡਾਂ ਤੱਕ ਸਾਰੇ ਮੈਸੇਜ ਪਹੁੰਚਾਉਣ ਸਿੱਖੀ ਦਾ। ਸਾਡਾ ਕਿਰਦਾਰ ਬਹੁਤ ਜ਼ਿਆਦਾ ਉੱਚਾ ਹੈ। ਸੋ ਇਹਦੇ ਨਾਲ ਜਿਹੜਾ ਸਾਡੀ ਸਿੱਖ ਕੌਮ ਆ, ਉਹਨੂੰ ਬਲ ਮਿਲੂਗਾ।
ਧੰਨਵਾਦ ਜੀ। ਇਹ ਸਨ ਸਰਦਾਰ ਹਰਪਾਲ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਸਾਨੂੰ ਸਿੱਖੀ ਨਾਲ ਜੁੜਨਾ ਚਾਹੀਦਾ, ਸਾਡਾ ਜਿਹੜੀ ਲੱਚਰਤਾ ਇਹਨੂੰ ਖਤਮ ਕੀਤਾ ਜਾਵੇ। ਤੇ ਇਹਦੇ ਵਿੱਚ ਕੌਣ ਅੱਗੇ ਆਵੇਗਾ? ਸਿੱਖ ਸੰਸਥਾਵਾਂ, ਜਿਹੜੀ ਕਿ ਇਸ ਵਕਤ ਆਪਣੇ ਵਿੱਚ ਕਸ਼ਮਕਸ਼ ਕਰ ਰਹੀਆਂ ਨੇ। ਇਹਨਾਂ ਨੂੰ ਨਹੀਂ ਚਾਹੀਦਾ ਕਿ ਇਹ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਕੁਝ ਟਿੱਪਣੀਆਂ ਕਰਨ ਜਿਹਦੇ ਨਾਲ ਸਾਡੇ ਸਿੱਖ ਸੰਸਥਾਵਾਂ ਦੇ ਉੱਤੇ ਲੋਕ ਗਲਤ ਅਸਰ ਪੈਂਦਾ ਹੈ। ਸੋ ਤੁਸੀਂ ਦੇਖਦੇ ਰਹੋ Rozana Speed News. ਮੈਂ ਹਾਂ ਨਿਸ਼ਾਨ ਸਹੋਤਾ, ਤਰਨਤਾਰਨ।